ਮਾਰੂ ਮਹੱਲਾ ਪਹਿਲਾ। ਹਰ ਸਾ ਮੀਤ ਨਾਹੀ ਮੈਂ ਕੋਈ, ਜਿਨ ਤਨ ਮਨ ਦੀਆ ਸੁਰਤ ਸਮੋਈ। ਸਰਬ ਜੀਆਂ ਪ੍ਰਤਪਾਲ ਸਮਾਲੇ, ਸੋ ਅੰਤਰ ਦਾਨਾ ਬਿਨਾ ਹੈ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮਹਿ ਰਤਨ ਲਾਲ ਬਹੁ ਸਾਰੇ। ਮੋਤੀ ਮਾਣਕ ਹੀਰਾ ਹਰ ਜਸ, ਗਾਵਤ ਮਨ ਤਨ ਭੀਨਾ ਹੈ। ਹਰਿ ਅਗਮ ਅਗਾਹੋ ਅਗਾਧ ਨਿਰਾਲਾ, ਹਰਿ ਅੰਤ ਨ ਪਾਈਐ ਗੁਰ ਗੋਪਾਲਾ। ਸਤਿਗੁਰ ਮਤ ਤਾਰੇ ਤਾਰਨ ਹਾਰਾ, ਮੇਲ ਲਏ ਰੰਗ ਲੀਨਾ ਹੈ। ਸਤਿਗੁਰ ਬਾਝੋ ਮੁਕਤ ਕਨੇਹੀ, ਉਹ ਆਦ ਜੁਗਾਦੇ ਰਾਮ ਸਨੇਹੀ। ਦਰਗਹਿ ਮੁਕਤ ਕਰੇ ਕਰ ਕਿਰਪਾ, ਬਖਸ਼ੇ ਔਗਣ ਕੀਨਾ ਹੈ। ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ। ਜਮ ਜਗਾਤ ਨਾਹੀ ਕਰ ਲਾਗੈ, ਜਿਸ ਅਗਨ ਬੁਝੇ ਠਰਸੀ ਨਾਹੇ। ਕਾਇਆ ਹੰਸ ਪ੍ਰੀਤ ਬਹੁ ਧਾਰੀ, ਉਹ ਜੋਗੀ ਪੁਰਖ ਉਹ ਸੁੰਦਰ ਨਾਰੀ। ਅਹਨਿਸ ਭੋਗੈ ਝੋਜ ਬਿਨੋਦੀ, ਉਠ ਚਲਤੈ ਮਤਾ ਨ ਕੀਨਾ ਹੈ। ਸ੍ਰਿਸ਼ਟ ਉਪਾਏ ਰਹੇ ਪ੍ਰਭ ਸਾਜੈ, ਪੌਣ ਪਾਣੀ ਬੈਸੰਤਰ ਗਾਜੈ। ਮਨੁਆ ਡੋਲੇ ਦੂਤ ਸੰਗਤ ਮਿਲ, ਸੋ ਪਾਏ ਜੋ ਕਿਛ ਕੀਨਾ ਹੈ। ਨਾਮ ਵਿਸਾਰ ਦੋਖ ਦੁਖ ਸਹੀਐ, ਹੁਕਮ ਭਇਆ ਚੱਲਣਾ ਕਿਉ ਰਹੀਐ। ਨਰਕ ਕੂਪ ਮਹਿ ਗੋਤੇ ਖਾਵੈ, ਜਿਉ ਜਲ ਤੇ ਬਾਹਰ ਮੀਨਾ ਹੈ। ਚੌਰਾਸੀ ਹੈ ਨਰਕ ਸਾਕਤ ਭੁਗਾਈਐ, ਜੈਸਾ ਕੀਚੈ ਤੈਸੋ ਪਾਈਐ। ਸਤਿਗੁਰ ਬਾਝੋ ਮੁਕਤ ਨ ਹੋਏ, ਕਿਰਤ ਬਾਧਾ ਗ੍ਰਸਦਿ ਨਾਹੇ। ਖੰਡੇ ਧਾਰ ਗਲੀ ਅਤ ਭੀੜੇ, ਲੇਖਾ ਲੀਜੈ ਤਿਲ ਜਿਉ ਪੀੜੇ। ਮਾਤ ਪਿਤਾ ਕਲਤਰ ਸੁਤ ਬੇਲੀ ਨਾਹੀ, ਬਿਨ ਹਰ ਰਸ ਮੁਕਤ ਨ ਕੀਨਾ ਹੈ। ਮੀਤ ਸਖੇ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਗੁਰ ਕੀ ਸੇਵਾ ਮੁਕਤ ਪਰਾਇਣ, ਅਨਦਿਨ ਕੀਰਤਨ ਕੀਨਾ ਹੈ। ਕੂੜ ਛੋੜ ਸਾਚੇ ਕੋ ਧਾਵੋ, ਜੋ ਇਛੋ ਸੋਏ ਫਲ ਪਾਵੋ। ਸਾਚ ਵਖਰ ਕੇ ਵਪਾਰੀ ਵਿਰਲੇ, ਲੈ ਲਾਹਾ ਸੌਦਾ ਕੀਨਾ ਹੈ। ਹਰ ਹਰ ਨਾਮ ਵਖਰ ਲੈ ਚੱਲੋ, ਦਰਸ਼ਨ ਪਾਵੋ ਸਹਜ ਮਹਲੋ। ਗੁਰਮੁਖ ਖੋਜ ਲਹਿ ਜਨ ਪੂਰੇ, ਇਉ ਸਮਦਰ ਸੇ ਚਿਨਾਹੇ। ਪ੍ਰਭ ਬੇਅੰਤ ਗੁਰਮਤਿ ਕੋ ਪਾਵਹਿ, ਗੁਰ ਕੈ ਸ਼ਬਦ ਮਨ ਕੋ ਸਮਝਾਵਹਿ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨੋ, ਇਉ ਆਤਮ ਰਮੈ ਲੀਨਾ ਹੇ। ਨਾਰਦ ਸਾਰਦ ਸੇਵਕ ਤੇਰੇ, ਤ੍ਰਿਭੁਵਨ ਸੇਵਕ ਵਡੋ ਵਡੇਰੇ। ਸਭ ਤੇਰੇ ਕੁਦਰਤ, ਤੂੰ ਸਿਰ ਸਿਰ ਦਾਤਾ। ਸਭ ਤੇਰੋ ਕਾਰਨ ਕੀਨਾ ਹੈ। ਇਕ ਦਰ ਸੇਵਹਿ ਦਰਦ ਵੰਝਾਏ, ਓਏ ਦਰਗਹਿ ਪੈ ਦੇ ਸਤਿਗੁਰੂ ਛਡਾਏ। ਹਉਮੈ ਬੰਧਨ ਸਤਿਗੁਰ ਤੋੜੇ, ਚਿਤ ਚੰਚਲ ਚਲਨ ਨ ਦੀਨਾ ਹੈ। ਸਤਿਗੁਰ ਮਿਲਹੁ ਚੀਨਹੁ ਬਿਦ ਸਾਈ, ਜਿਤ ਪ੍ਰਭ ਪਾਵੋ ਗਣਤ ਨ ਕਾਈ। ਹਉਮੈ ਮਾਰ ਕਰੋ ਗੁਰ ਸੇਵਾ, ਜਨ ਨਾਨਕ ਹਰਿ ਰੰਗ ਭੀਨਾ ਹੈ। ਮਾਰੂ ਮਹੱਲਾ ਪਹਿਲਾ। ਹਰ ਸਾ ਮੀਤ ਨਾਹੀ ਮੈਂ ਕੋਈ, ਜਿਨ ਤਨ ਮਨ ਦੀਆ ਸੁਰਤ ਸਮੋਈ। ਸਰਬ ਜੀਆ ਪ੍ਰਤਪਾਲ ਸਮਾਲੇ, ਸੋ ਅੰਤਰ ਦਾਨਾ ਬੀਨਾ ਹੈ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮੈਂ ਰਤਨ ਲਾਲ ਬਹੁ ਸਾਰੇ। ਮੋਤੀ ਮਾਣਕ ਹੀਰਾ ਹਰ ਜਸ, ਗਾਵਤ ਮਨ ਤਨ ਭੀਨਾ ਹੈ। ਹਰਿ ਅਗਮ ਅਗਾਹੁ ਅਗਾਧ ਨਿਰਾਲਾ, ਹਰਿ ਅੰਤ ਨ ਪਾਈਐ ਗੁਰ ਗੋਪਾਲਾ। ਸਤਿਗੁਰ ਮਤ ਤਾਰੇ ਤਾਰਨ ਹਾਰਾ, ਮੇਲ ਲਏ ਰੰਗ ਲੀਨਾ ਹੈ। ਸਤਿਗੁਰ ਬਾਝੋ ਮੁਕਤ ਕਨੇਹੀ, ਉਹ ਆਦ ਜੁਗਾਦਿ ਰਾਮ ਸਨੇਹੀ। ਦਰਗਹਿ ਮੁਕਤ ਕਰੇ ਕਰ ਕਿਰਪਾ, ਬਖਸ਼ੇ ਅਵਗਣ ਕੀ ਨਾਹੀ। ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ। ਜਮ ਜਗਾਤ ਨਾਹੀ ਕਰ ਲਾਗੈ, ਜਿਸ ਅਗਨ ਬੁਝੀ ਠਰਸੀ ਨਾਹੀ। ਕਾਇਆ ਹੰਸ ਪ੍ਰੀਤ ਬਹੁ ਧਾਰੀ, ਉਹ ਜੋਗੀ ਪੁਰਖ ਉਹ ਸੁੰਦਰ ਨਾਰੀ। ਅਹਨਿਸ ਭੋਗੇ ਚੋਜ ਬਿਨੋਦੀ, ਉਠ ਚਲਤੈ ਮਤਾ ਨ ਕੀਨਾ ਹੇ। ਸ੍ਰਿਸ਼ਟ ਉਪਾਏ ਰਹੇ ਪ੍ਰਭ ਛਾਜੈ, ਪਉਣ ਪਾਣੀ ਬੈਸੰਤਰ ਗਾਜੈ। ਮਨੂਆ ਡੋਲੇ ਦੂਤ ਸੰਗਤ ਮਿਲ, ਸੋ ਪਾਏ ਜੋ ਕਿਛ ਕੀਨਾ ਹੇ। ਨਾਮ ਵਿਸਾਰ ਦੋਖ ਦੁਖ ਸਹੀਐ, ਹੁਕਮ ਭਇਆ ਚਲਣਾ ਕਿਉ ਰਹੀਐ। ਨਰਕ ਕੂਪ ਮੈਂ ਗੋਤੇ ਖਾਵੈ, ਜਿਉ ਜਲ ਤੇ ਬਾਹਰ ਮੀਨਾ ਹੇ। ਚੌਰਾਸੀ ਹੈ ਨਰਕ ਸਾਕਤ ਭੁਗਾਈਐ, ਜੈਸਾ ਕੀਚੈ ਤੈਸੋ ਪਾਈਐ। ਸਤਿਗੁਰ ਬਾਝੋ ਮੁਕਤ ਨ ਹੋਏ, ਕਿਰਤ ਬਾਧਾ ਗ੍ਰਸ ਦੀਨਾ ਹੈ। ਖੰਡੇ ਧਾਰ ਗਲੇ ਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ। ਮਾਤ ਪਿਤਾ ਕਲਤਰ ਸੁਤ ਬੇਲੀ ਨਾਹੀ, ਬਿਨ ਹਰ ਰਸ ਮੁਕਤ ਨ ਕੀਨਾ ਹੇ। ਮੀਤ ਸਖੇ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਗੁਰ ਕੀ ਸੇਵਾ ਮੁਕਤ ਪਰਾਇਣ, ਅਨਦਿਨ ਕੀਰਤਨ ਕੀਨਾ ਹੇ। ਕੂੜ ਛੋੜ ਸਾਚੇ ਕੋ ਧਾਵਹੁ, ਜੋ ਇਛਹੁ ਸੋਈ ਫਲ ਪਾਵਹੁ। ਸਾਚ ਵਖਰ ਕੇ ਵਾਪਾਰੀ ਵਿਰਲੇ, ਲੈ ਲਾਹਾ ਸੌਦਾ ਕੀਨਾ ਹੇ। ਹਰ ਹਰ ਨਾਮ ਵਖਰ ਲੈ ਚਲੋ, ਦਰਸ਼ਨ ਪਾਵੋ ਸਹਜ ਮਹਲੋ। ਗੁਰਮੁਖ ਖੋਜ ਲਹਿ ਜਨ ਪੂਰੇ, ਇਉ ਸਮਦਰਸੀ ਚੀਨਾ ਹੇ। ਪ੍ਰਭ ਬੇਅੰਤ ਗੁਰਮਤਿ ਕੋ ਪਾਵਹਿ, ਗੁਰ ਕੈ ਸ਼ਬਦ ਮਨ ਕੋ ਸਮਝਾਵਹਿ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨਹੁ, ਇਉ ਆਤਮ ਰਾਮੈ ਲੀਨਾ ਹੇ। ਨਾਰਦ ਸਾਰਦ ਸੇਵਕ ਤੇਰੇ, ਤ੍ਰਿਭੁਵਨ ਸੇਵਕ ਵਡੋ ਵਡੇਰੇ। ਸਭ ਤੇਰੇ ਕੁਦਰਤ ਤੂੰ ਸਿਰ ਸਿਰ ਦਾਤਾ, ਸਭ ਤੇਰੋ ਕਾਰਨ ਕੀਨਾ ਹੇ। ਇਕ ਦਰ ਸੇਵਹਿ ਦਰਦ ਵੰਝਾਏ, ਹੋਏ ਦਰਗਹਿ ਪੈਧੇ ਸਤਿਗੁਰੂ ਛਡਾਏ। ਹਉਮੈ ਬੰਧਨ ਸਤਿਗੁਰ ਤੋੜੇ, ਚਿਤ ਚੰਚਲ ਚਲਣ ਨ ਦੀਨਾ ਹੇ। ਸਤਿਗੁਰ ਮਿਲੋ ਚੀਨੋ ਬਿਦ ਸਾਈ, ਜਿਤ ਪ੍ਰਭ ਪਾਵੋ ਗਣਤ ਨ ਕਾਈ। ਹਉਮੈ ਵਾਰ ਕਰੋ ਗੁਰ ਸੇਵਾ, ਜਨ ਨਾਨਕ ਹਰ ਰੰਗ ਭੀਨਾ ਹੈ। ਮਾਰੂ ਮਹੱਲਾ ਪਹਿਲਾ। ਹਰ ਸਾ ਮੀਤ ਨਾਹੀ ਮੈਂ ਕੋਈ, ਜਿਨ ਤਨ ਮਨ ਦੀਆ ਸੁਰਤ ਸਮੋਈ। ਸਰਬ ਜੀਆਂ ਪ੍ਰਤਪਾਲ ਸਮਾਲੇ, ਸੋ ਅੰਤਰ ਦਾਨਾ ਬਿਨਾ ਹੈ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮਹਿ ਰਤਨ ਲਾਲ ਬਹੁ ਸਾਰੇ। ਮੋਤੀ ਮਾਣਕ ਹੀਰਾ ਹਰ ਜਸ, ਗਾਵਤ ਮਨ ਤਨ ਭੀਨਾ ਹੈ। ਹਰਿ ਅਗਮ ਅਗਾਹੋ ਅਗਾਧ ਨਿਰਾਲਾ, ਹਰਿ ਅੰਤ ਨ ਪਾਈਐ ਗੁਰ ਗੋਪਾਲਾ। ਸਤਿਗੁਰ ਮਤ ਤਾਰੇ ਤਾਰਨ ਹਾਰਾ, ਮੇਲ ਲਏ ਰੰਗ ਲੀਨਾ ਹੈ। ਸਤਿਗੁਰ ਬਾਝੋ ਮੁਕਤ ਕਨੇਹੀ, ਉਹ ਆਦ ਜੁਗਾਦੇ ਰਾਮ ਸਨੇਹੀ। ਦਰਗਹਿ ਮੁਕਤ ਕਰੇ ਕਰ ਕਿਰਪਾ, ਬਖਸ਼ੇ ਔਗਣ ਕੀਨਾ ਹੈ। ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ। ਜਮ ਜਗਾਤ ਨਾਹੀ ਕਰ ਲਾਗੈ, ਜਿਸ ਅਗਨ ਬੁਝੇ ਠਰਸੀ ਨਾਹੇ। ਕਾਇਆ ਹੰਸ ਪ੍ਰੀਤ ਬਹੁ ਧਾਰੀ, ਉਹ ਜੋਗੀ ਪੁਰਖ ਉਹ ਸੁੰਦਰ ਨਾਰੀ। ਅਹਨਿਸ ਭੋਗੈ ਝੋਜ ਬਿਨੋਦੀ, ਉਠ ਚਲਤੈ ਮਤਾ ਨ ਕੀਨਾ ਹੈ। ਸ੍ਰਿਸ਼ਟ ਉਪਾਏ ਰਹੇ ਪ੍ਰਭ ਸਾਜੈ, ਪੌਣ ਪਾਣੀ ਬੈਸੰਤਰ ਗਾਜੈ। ਮਨੁਆ ਡੋਲੇ ਦੂਤ ਸੰਗਤ ਮਿਲ, ਸੋ ਪਾਏ ਜੋ ਕਿਛ ਕੀਨਾ ਹੈ। ਨਾਮ ਵਿਸਾਰ ਦੋਖ ਦੁਖ ਸਹੀਐ, ਹੁਕਮ ਭਇਆ ਚੱਲਣਾ ਕਿਉ ਰਹੀਐ। ਨਰਕ ਕੂਪ ਮਹਿ ਗੋਤੇ ਖਾਵੇ, ਜਿਉ ਜਲ ਤੇ ਬਾਹਰ ਮੀਨਾ ਹੈ। ਚੌਰਾਸੀ ਹੈ ਨਰਕ ਸਾਕਤ ਭੁਗਾਈਐ, ਜੈਸਾ ਕੀਚੈ ਤੈਸੋ ਪਾਈਐ। ਸਤਿਗੁਰ ਬਾਝੋ ਮੁਕਤ ਨ ਹੋਏ, ਕਿਰਤ ਬਾਧਾ ਗ੍ਰਸਦੀ ਨਾਹੇ। ਖੰਡੇ ਧਾਰ ਗਲੀ ਅਤ ਭੀੜੇ, ਲੇਖਾ ਲੀਜੈ ਤਿਲ ਜਿਉ ਪੀੜੇ। ਮਾਤ ਪਿਤਾ ਕਲਤਰ ਸੁਤ ਬੇਲੀ ਨਾਹੀ, ਬਿਨ ਹਰ ਰਸ ਮੁਕਤ ਨ ਕੀਨਾ ਹੈ। ਮੀਤ ਸਖੇ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਗੁਰ ਕੀ ਸੇਵਾ ਮੁਕਤ ਪਰਾਇਣ, ਅਨਦਿਨ ਕੀਰਤਨ ਕੀਨਾ ਹੈ। ਕੂੜ ਛੋੜ ਸਾਚੇ ਕੋ ਧਾਵੋ, ਜੋ ਇਛੋ ਸੋਏ ਫਲ ਪਾਵੋ। ਸਾਚ ਵਖਰ ਕੇ ਵਪਾਰੀ ਵਿਰਲੇ, ਲੈ ਲਾਹਾ ਸੌਦਾ ਕੀਨਾ ਹੈ। ਹਰ ਹਰ ਨਾਮ ਵਖਰ ਲੈ ਚੱਲੋ, ਦਰਸ਼ਨ ਪਾਵੋ ਸਹਜ ਮਹਲੋ।
ਗੁਰਮੁਖ ਖੋਜ ਲਹੈ ਜਨ ਪੂਰੇ, ਇਉ ਸਮੁਦਰ ਸੇ ਚਿਨਾਹੇ। ਪ੍ਰਭ ਬੇਅੰਤ ਗੁਰਮਤਿ ਕੋ ਪਾਵਹਿ, ਗੁਰ ਕੈ ਸ਼ਬਦ ਮਨ ਕੋ ਸਮਝਾਵਹਿ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨੋ, ਇਉ ਆਤਮ ਰਮੈ ਲੀਨਾ ਹੇ। ਨਾਰਦ ਸਾਰਦ ਸੇਵਕ ਤੇਰੇ, ਤ੍ਰਿਭੁਵਨ ਸੇਵਕ ਵਡੋ ਵਡੇਰੇ। ਸਭ ਤੇਰੇ ਕੁਦਰਤ ਤੂੰ ਸਿਰ ਸਿਰ ਦਾਤਾ, ਸਭ ਤੇਰੋ ਕਾਰਨ ਕੀਨਾ ਹੈ। ਇਕ ਦਰ ਸੇਵਹਿ ਦਰਦ ਵੰਝਾਏ, ਓਏ ਦਰਗਹਿ ਪੈ ਦੇ ਸਤਿਗੁਰੂ ਛਡਾਏ। ਹਉਮੈ ਬੰਧਨ ਸਤਿਗੁਰ ਤੋੜੇ, ਚਿਤ ਚੰਚਲ ਚਲਣ ਨ ਦੀਨਾ ਹੇ। ਸਤਿਗੁਰ ਮਿਲਹੁ ਚੀਨਹੁ ਬਿਦ ਸਾਈ, ਜਿਤ ਪ੍ਰਭ ਪਾਵਹੁ ਗਣਤ ਨ ਕਾਈ। ਹਉਮੈ ਮਾਰ ਕਰੋ ਗੁਰ ਸੇਵਾ, ਜਨ ਨਾਨਕ ਹਰਿ ਰੰਗ ਭੀਨਾ ਹੇ। ਮਾਰੂ ਮਹੱਲਾ ਪਹਿਲਾ। ਹਰ ਸਾ ਮੀਤ ਨਾਹੀ ਮੈਂ ਕੋਈ, ਜਿਨ ਤਨ ਮਨ ਦੀਆ ਸੁਰਤ ਸਮੋਈ। ਸਰਬ ਜੀਆ ਪ੍ਰਤਪਾਲ ਸਮਾਲੇ, ਸੋ ਅੰਤਰ ਦਾਨਾ ਬੀਨਾ ਹੈ। ਗੁਰ ਸਰਵਰ ਹਮ ਹੰਸ ਪਿਆਰੇ, ਸਾਗਰ ਮੈਂ ਰਤਨ ਲਾਲ ਬਹੁ ਸਾਰੇ। ਮੋਤੀ ਮਾਣਕ ਹੀਰਾ ਹਰ ਜਸ, ਗਾਵਤ ਮਨ ਤਨ ਭੀਨਾ ਹੈ। ਹਰਿ ਅਗਮ ਅਗਾਹੁ ਅਗਾਧ ਨਿਰਾਲਾ, ਹਰਿ ਅੰਤ ਨ ਪਾਈਐ ਗੁਰ ਗੋਪਾਲਾ। ਸਤਿਗੁਰ ਮਤ ਤਾਰੇ ਤਾਰਨ ਹਾਰਾ, ਮੇਲ ਲਏ ਰੰਗ ਲੀਨਾ ਹੇ। ਸਤਿਗੁਰ ਬਾਝੋ ਮੁਕਤ ਕਨੇਹੀ, ਉਹ ਆਦ ਜੁਗਾਦਿ ਰਾਮ ਸਨੇਹੀ। ਦਰਗਹਿ ਮੁਕਤ ਕਰੇ ਕਰ ਕਿਰਪਾ, ਬਖਸ਼ੇ ਅਵਗਣ ਕੀ ਨਾਹੀ। ਸਤਿਗੁਰ ਦਾਤਾ ਮੁਕਤ ਕਰਾਏ, ਸਭ ਰੋਗ ਗਵਾਏ, ਅੰਮ੍ਰਿਤ ਰਸ ਪਾਏ। ਜਮ ਜਗਾਤ ਨਾਹੀ ਕਰ ਲਾਗੈ, ਜਿਸ ਅਗਨ ਬੁਝੀ ਠਰਸੀ ਨਾਹੀ। ਕਾਇਆ ਹੰਸ ਪ੍ਰੀਤ ਬਹੁ ਧਾਰੀ, ਉਹ ਜੋਗੀ ਪੁਰਖ ਉਹ ਸੁੰਦਰ ਨਾਰੀ। ਅਹਨਿਸ ਭੋਗੇ ਚੋਜ ਬਿਨੋਦੀ, ਉਠ ਚਲਤੇ ਮਤਾ ਨ ਕੀਨਾ ਹੈ। ਸ੍ਰਿਸ਼ਟ ਉਪਾਏ ਰਹੇ ਪ੍ਰਭ ਛਾਜੈ, ਪੌਣ ਪਾਣੀ ਬੈਸੰਤਰ ਗਾਜੈ। ਮਨੂਆ ਡੋਲੇ ਦੂਤ ਸੰਗਤ ਮਿਲ, ਸੋ ਪਾਏ ਜੋ ਕਿਛ ਕੀਨਾ ਹੈ। ਨਾਮ ਵਿਸਾਰ ਦੋਖ ਦੁਖ ਸਹੀਐ, ਹੁਕਮ ਭਇਆ ਚਲਣਾ ਕਿਉ ਰਹੀਐ। ਨਰਕ ਕੂਪ ਮੈਂ ਗੋਤੇ ਖਾਵੈ, ਜਿਉ ਜਲ ਤੇ ਬਾਹਰ ਮੀਨਾ ਹੈ। ਚੌਰਾਸੀ ਹੈ ਨਰਕ ਸਾਕਤ ਭੁਗਾਈਐ, ਜੈਸਾ ਕੀਚੈ ਤੈਸੋ ਪਾਈਐ। ਸਤਿਗੁਰ ਬਾਝੋ ਮੁਕਤ ਨ ਹੋਏ, ਕਿਰਤ ਬਾਧਾ ਗ੍ਰਸ ਦੀਨਾ ਹੈ। ਖੰਡੇ ਧਾਰ ਗਲੇ ਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ। ਮਾਤ ਪਿਤਾ ਕਲਤਰ ਸੁਤ ਬੇਲੀ ਨਾਹੀ, ਬਿਨ ਹਰ ਰਸ ਮੁਕਤ ਨ ਕੀਨਾ ਹੈ। ਮੀਤ ਸਖੇ ਕੇਤੇ ਜਗ ਮਾਹੀ, ਬਿਨ ਗੁਰ ਪਰਮੇਸ਼ਰ ਕੋਈ ਨਾਹੀ। ਗੁਰ ਕੀ ਸੇਵਾ ਮੁਕਤ ਪਰਾਇਣ, ਅਨਦਿਨ ਕੀਰਤਨ ਕੀ ਨਾਹੀ। ਕੂੜ ਛੋੜ ਸਾਚੇ ਕੋ ਧਾਵਹੁ, ਜੋ ਇਛਹੁ ਸੋਈ ਫਲ ਪਾਵਹੁ। ਸਾਚ ਵਖਰ ਕੇ ਵਾਪਾਰੀ ਵਿਰਲੇ, ਲੈ ਲਾਹਾ ਸੌਦਾ ਕੀ ਨਾਹੀ। ਹਰ ਹਰ ਨਾਮ ਵਖਰ ਲੈ ਚਲੋ, ਦਰਸ਼ਨ ਪਾਵੋ ਸਹਜ ਮਹਲੋ। ਗੁਰਮੁਖ ਖੋਜ ਲਹਿ ਜਨ ਪੂਰੇ, ਇਉ ਸਮਦਰਸੀ ਚੀਨਾ ਹੈ। ਪ੍ਰਭ ਬੇਅੰਤ ਗੁਰਮਤਿ ਕੋ ਪਾਵਹਿ, ਗੁਰ ਕੈ ਸ਼ਬਦ ਮਨ ਕੋ ਸਮਝਾਵਹਿ। ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨਹੁ, ਇਉ ਆਤਮ ਰਾਮੈ ਲੀਨਾ ਹੈ।
ਨਾਰਦ ਸਾਰਦ ਸੇਵਕ ਤੇਰੇ, ਤ੍ਰਿਭੁਵਨ ਸੇਵਕ ਵੱਡੋ ਵਡੇਰੇ। ਸਭ ਤੇਰੀ ਕੁਦਰਤ ਤੂੰ ਸਿਰ ਸਿਰ ਦਾਤਾ, ਸਭ ਤੇਰੋ ਕਾਰਨ ਕੀਨਾ ਹੇ। ਇਕ ਦਰ ਸੇਵਹਿ ਦਰਦ ਵੰਝਾਏ, ਹੋਇ ਦਰਗਹਿ ਪੈਧੇ ਸਤਿਗੁਰੂ ਛਡਾਏ। ਹਉਮੈ ਬੰਧਨ ਸਤਿਗੁਰ ਤੋੜੇ, ਚਿਤ ਚੰਚਲ ਚਲਣ ਨ ਦੀਨਾ ਹੇ। ਸਤਿਗੁਰ ਮਿਲੋ ਚੀਨੋ ਬਿਦ ਸਾਈ, ਜਿਤ ਪ੍ਰਭ ਪਾਵੋ ਗਣਤ ਨ ਕਾਈ। ਹਉਮੈ ਵਾਰ ਕਰੋ ਗੁਰ ਸੇਵਾ, ਜਨ ਨਾਨਕ ਹਰ ਰੰਗ ਭੀਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।